ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸੰਤੋਸ਼ ਭੈਣ ਦਾ ਭਰਾ ਮਿਲਣ ਆਇਆ ਤੇ ਜੋਤ ਦਾ ਮਾਮਾ ਮਿਲਣ ਆਇਆ ਜੋਤ ਨੂੰ। ਹਾਂ ਸੰਤੋਸ਼, ਕੌਣ ਆ?
ਭਾਜੀ।
ਭਾਜੀ ਆਏ ਨੇ। ਦੇਖ ਲੈ, ਅੱਜ ਤੈਨੂੰ ਲੈਣ ਆਇਆ ਭਾਜੀ। ਮੈਂ ਤੈਨੂੰ ਕਿਹਾ ਸੀ ਨਾ ਵੀ ਆਊਗਾ, ਫਿਕਰ ਨਾ ਕਰ ਤੂੰ। ਤੂੰ ਬਹੁਤ ਕਹਿੰਦੀ ਸੀ ਵੀ ਨਹੀਂ ਆਉਣਾ ਨਹੀਂ, ਮੈਨੂੰ ਭੇਜ ਦੋ, ਆਉਣਾ ਨਹੀਂ। ਮੈਂ ਤੈਨੂੰ ਕਿਹਾ ਸੀ ਵੀ ਆਊਗਾ, ਕੋਈ ਨਾ, ਭਰੋਸਾ ਰੱਖ ਥੋੜਾ ਜਿਹਾ। ਹੁਣ ਫਿਰ ਕਿਵੇਂ ਕਰਨਾ?
ਆ ਜਾ।
ਇਹ ਤਾਂ ਕਹਿੰਦਾ ਇੱਥੇ ਰਹਿ ਹਜੇ, ਤੂੰ ਰਹਿ ਪਾ ਇੱਥੇ, ਸੇਵਾ ਕਰਾਈ ਚੱਲ, ਕੀ ਦਿੱਕਤ ਆ?
ਨਹੀਂ ਭਾਜੀ, ਕੁਛ ਵੀ ਨੀ।
ਫਿਰ ਉੱਥੇ ਜਾ ਕੇ ਵੀ ਇਹ ਰੁਲੇਂਗੀ ਦੁਬਾਰਾ, ਫੇਰ ਤੈਨੂੰ ਕਿਸੇ ਨੇ ਸੰਭਾਲਣਾ ਨਹੀਂ ਉੱਥੇ। ਇਹ ਕਿੰਨੀ ਕੁ ਮਦਦ ਕਰ ਸਕਦਾ ਤੇਰੀ ਉੱਥੇ, ਤੈਨੂੰ ਪਤਾ ਹੀ ਆ।
ਨਹੀਂ, ਮੈਂ ਘਰੇ ਰਹੂੰਗੀ, ਘਰੇ ਰਹੂੰਗੀ, ਘਰੇ ਰਹੂੰਗੀ।
ਹੈ ਕੀ ਘਰੇ ਕਿਹਦੇ ਕੋਲ ਰਹੇਂਗੀ?
ਘਰਦਿਆਂ ਕੋਲ।
ਕੌਣ ਆ ਘਰੇ?
ਮੰਮੀ ਹੋਣੀ ਆ, ਭਾਜੀ ਹੋਣੀ ਆ।
ਪਹਿਲਾਂ ਕਾਹਤੋਂ ਘਰ ਛੱਡਿਆ ਸੀ?
ਏਦਾਂ ਹੀ।
ਹੁਣ ਫੇਰ ਤੈਨੂੰ ਗੁੱਸਾ ਆ ਕੇ ਲੜ ਪਏ, ਤੂੰ ਘਰ ਛੱਡਤਾ।
ਨਹੀਂ ਨਹੀਂ।
ਫੇਰ ਤੇਰੀ ਗੱਲ ਨਹੀਂ, ਹੁਣ ਇਹਦੀ ਜ਼ਿੰਦਗੀ ਆ ਜਵਾਕ ਦੀ, ਇਹਦੀ ਖਰਾਬ ਹੋ ਰਹੀ ਹੈ ਜ਼ਿੰਦਗੀ। ਇਹਨੂੰ ਹੁਣ ਸਕੂਲੇ ਪੜਨ ਲੱਗ ਗਿਆ ਇਹ, ਦੇਖ ਜਾਂਦਾ ਨਾ ਸਕੂਲੇ, ਇਹਦੀ ਜ਼ਿੰਦਗੀ ਕਾਹਤੋਂ ਖਰਾਬ ਕਰਦੀ ਆ ਤੂੰ?
ਥੋੜ੍ਹਾ ਚਿਰ ਹੋਰ ਰਹਿ ਲਾ ਤੁਸੀਂ। ਇਹਦਾ ਚੰਗੀ ਤਰ੍ਹਾਂ ਠੀਕ ਹੋ ਜਾ, ਸਾਨੂੰ ਕੋਈ ਦੁੱਖ ਨਹੀਂ ਹੈਗਾ, ਠੀਕ ਹੈ ਨਾ ਤੇਰਾ। ਅਸੀਂ ਤਾਂ ਕਹਿੰਦੇ ਤੂੰ ਠੀਕ ਹੋ ਜਾ, ਬੱਚਾ ਤੇਰਾ ਪੜ੍ਹਨ ਲਾਉਣਾ ਲਾਣੇ ਨੂੰ ਮੈਂ ਉੱਥੇ ਵੀ ਲਾ ਆਉਂਦਾ, ਤੁਸੀਂ ਨਹੀਂ ਲਾਉਣ ਦਿੱਤਾ ਹੈਗਾ, ਠੀਕ ਹੈ ਨਾ। ਹੁਣ ਤੂੰ ਠੀਕ ਹੋ ਜਾ ਮੇਰੀ ਭੈਣ। ਤੇਰੇ ਤੁਹਾਡੇ ਖਾਤਰ ਆਇਆ ਮੈਂ, ਠੀਕ ਹੈ ਨਾ, ਐਡੀ ਦੂਰੋਂ ਅੱਠ ਵਜੇ ਦਾ ਘਰੋਂ ਆਇਆ ਮੈਂ।
ਨਹੀਂ, ਹੁਣ ਮੈਂ ਮੈਂ
ਕੱਲ੍ਹ ਵੀ ਮੈਂ ਤੁਰਿਆ ਸੀਗਾ, ਬਾਰਿਸ਼ ਹੋ ਰਹੀ ਸੀਗੀ, ਇਸ ਕਰਕੇ ਨਹੀਂ ਆਇਆ।
ਨਹੀਂ ਠੀਕ ਤਾਂ ਹੁਣ ਬਿਲਕੁਲ ਹੈ ਜੀ, ਸੇਵਾ ਕਰਾਉਂਦੀ ਸਾਡੇ ਨਾਲ ਬਿਲਕੁਲ, ਭੈਣ ਨੂੰ ਕੋਈ ਦਿੱਕਤ ਨਹੀਂ, ਕੋਈ ਗੁੱਸਾ ਨਹੀਂ ਕਰਦੀ, ਕਿਸੇ ਨਾਲ ਲੜਦੀ ਨਹੀਂ।
ਹਾਂਜੀ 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 ਵਧੀਆ ਜੀ ਵਧੀਆ। ਸਾਡੇ ਵੀ ਜੀ ਮਾਤਾ ਨੇ, ਬੇਬੇ ਸਾਡੀ ਨੇ ਇਹੀ ਕਿਹਾ, ਕਹਿੰਦੇ ਵੀ ਭਾਜੀ ਉਹਨਾਂ ਨੂੰ ਇਹੀ ਗੱਲ ਕਹੋ ਵੀ ਕੁੜੀ ਲੜਕੀ ਸਾਡੀ ਨੂੰ ਉੱਥੇ ਰੱਖਣ, ਪਹਿਲਾਂ ਤਾਂ ਸੇਵਾ ਕਰਾਉਣ, ਠੀਕ ਹੈ ਜੀ, ਬਜਾਏ ਚੰਗੀ ਤਰ੍ਹਾਂ ਠੀਕ ਕਰ ਦੇਣ ਸਾਡੀ ਲੜਕੀ ਸਾਡੀ। ਉੱਥੇ ਅਸੀਂ ਲੈ ਜਾਣ ਨੂੰ ਲੈ ਜਾਂਦੇ ਅਸੀਂ, ਠੀਕ ਹੈ ਨਾ, ਕੋਈ ਚੱਕਰ ਨਹੀਂ।
ਪਤਾ ਕੀ ਚੱਕਰ ਆ ਵੀਰੇ, ਇੱਕ ਵਾਰੀ ਥੋੜੇ ਦਿਨਾਂ ਵਾਸਤੇ ਤਾਂ ਗੇੜਾ ਕਢਾ ਦਿਓ, ਇਹਦੀ ਮਨ ਦੀ ਇੱਕ ਵਾਰੀ ਇੱਛਾ ਪੂਰੀ ਹੋ ਜਾਊ। ਇਹਨੂੰ ਨਹੀਂ ਜੇ ਇੱਥੋਂ ਹਨੇਰੇ ਸਵੇਰੇ ਇਕੱਲੀ ਨਿਕਲ ਗਈ ਕਿਤੇ, ਫੇਰ ਸਾਨੂੰ ਰਾਖੀ ਕਰਨ ਵਾਲਾ ਕੰਮ ਹੋ ਰਿਹਾ ਇਸ ਟਾਈਮ ਇਹਦਾ, ਕਿਉਂਕਿ ਕਾਫੀ ਕਹਿੰਦੀ ਰਹਿੰਦੀ ਹੈ ਮੈਂ ਜਾਣਾ ਜਾਣਾ।
ਸਹੀ ਹੈ ਜੀ, ਠੀਕ ਹੈ ਜੀ, ਠੀਕ ਆ।
ਅੱਗੇ ਵੀ ਇੱਕ ਭੈਣ ਮਾਤਾ ਸਾਡੀ ਚਲੇ ਗਈ ਇੱਥੋਂ, ਫਰੀਦਕੋਟ ਕੋਟਕਪੂਰੇ ਦੀ ਸੀ, ਉੱਥੇ ਜਾ ਕੇ ਉਹਦੀ ਡੈਥ ਹੋ ਗਈ, ਘਰੇ ਜਾ ਕੇ ਪੂਰੀ ਹੋ ਗਈ ਉਹ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਤੇ ਫਿਰ ਸਾਨੂੰ ਐਂ ਡਰ ਜਿਹਾ ਲੱਗਿਆ ਰਹਿੰਦਾ ਵੀ ਯਾਰ ਕਿਤੇ ਕੱਲ੍ਹ ਨੂੰ ਇਹ ਵੀ ਨਾ ਕਿਤੇ ਇੱਧਰ ਉੱਧਰ ਚਲੀ ਜਾਵੇ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਵਾਰੀ ਇਹਨੂੰ ਲੈ ਜਾਓ ਆ ਪੰਜ ਸੱਤ ਦਿਨ, ਪੰਜ ਚਾਰ ਹੈ।
ਨਹੀਂ, ਇਹਦੀ ਦਵਾਈ ਚੱਲਦੀ ਹੁਣ? ਦਵਾਈ ਚੱਲਦੀ ਹੈ ਇਹਨਾਂ ਦੀ?
ਹਾਂ ਦਵਾਈ ਚੱਲਦੀ ਹੈ, ਦਵਾਈ ਚੱਲਣੀ ਹੈ ਇਹਦੀ।
ਅੱਛਾ ਜੀ, ਅੱਛਾ ਜੀ,
ਹੁਣ ਤੁਹਾਨੂੰ ਅਸੀਂ ਮੰਨ ਲਓ ਦਸਾਂ ਦਿਨਾਂ ਦੀ ਦਵਾਈ ਦੇ ਕੇ ਭੇਜ ਦਿੰਦੇ ਹਾਂ ਜਾਂ ਮਹੀਨੇ ਦੀ ਦਵਾਈ ਦੇ ਕੇ ਭੇਜ ਦਿੰਦੇ ਹਾਂ।
ਅੱਛਾ ਜੀ,
ਜਿੱਦਣ ਦਵਾਈ ਮੁੱਕ ਜੂਗੀ ਉਦੋਂ ਪਹਿਲਾਂ ਦੋ ਦਿਨ ਆ ਕੇ ਤੁਸੀਂ ਨਾਲੇ ਇੱਥੇ ਨੂੰ ਜੇ ਛੱਡਣਾ ਹੋਊ ਸਾਡੇ ਕੋਲ ਰਹਿ ਪਊਗੀ। ਜੇ ਤੁਹਾਨੂੰ ਲੱਗੂਗਾ ਵੀ ਇਹ ਘਰੇ ਖਰਾਬ ਕਰਦੀ ਹੈ ਫਿਰ ਇੱਥੇ ਛੱਡ ਜਿਓ। ਜੇ ਤੁਹਾਨੂੰ ਲੱਗੂਗਾ ਵੀ ਇਹ ਸਹੀ ਹੈ, ਬਿਲਕੁਲ ਠੀਕ ਹੈ, ਕੋਈ ਦਿੱਕਤ ਨਹੀਂ ਹੁਣ ਘਰੇ, ਫਿਰ ਇਹ ਇੱਕ ਦਵਾਈ ਲੈ ਜਾਓ ਇਹਦੀ, ਮਹੀਨੇ ਮਹੀਨੇ ਦੀ ਦਵਾਈ ਦੇ ਦਿਆ ਕਰਾਂਗੇ।
ਅੱਛਾ ਜੀ।
ਦਵਾਈ ਇਹਦੀ ਚੱਲਣੀ ਆ ਦੋ ਸਾਲ ਘੱਟੋ ਘੱਟ।
ਹਾਂ, ਦੱਸਿਆ ਸੀਗਾ ਮੈਨੂੰ ਮੰਮੀ ਨੇ ਦੱਸਿਆ ਸੀਗਾ।
ਹਾਂ ਦਵਾਈ ਨਹੀਂ ਇਹਦੀ ਬੰਦ ਹੋਣੀ ਚਾਹੀਦੀ।
ਹਾਂਜੀ।
ਜੇ ਦਵਾਈ ਬੰਦ ਹੋ ਜਾਊਗੀ ਤਾਂ ਫਿਰ ਇਹਨੇ ਉਵੇਂ ਹੋ ਜਾਣਾ।
ਅਸੀਂ ਤਾਂ ਭਾਜੀ ਇਹ ਗੱਲ ਕਹਿੰਦੇ ਆ ਵੀ ਦੇਖੋ ਵੀ ਇੱਥੇ ਆ ਆਪਣੇ ਗੁਰੂ ਮਹਾਰਾਜ ਦੇ ਘਰੇ ਆ, ਠੀਕ ਹੈ ਜੀ, ਅਤੇ ਦਵਾ ਖਾਂਦੇ ਆ ਤੁਹਾਡੇ ਡਰ ਨਾਲ ਦਵਾਈ ਖਾਂਦੇ ਆ ਸਾਰੇ ਰਲ ਮਿਲ ਕੇ ਬੱਚੇ, ਠੀਕ ਹੈ ਨਾ ਜੀ।
ਨਹੀਂ ਸਾਨੂੰ ਕੋਈ ਦਿੱਕਤ ਨਹੀਂ, ਪਰ ਜਾਣੀ ਹਾਂ ਸੰਤੋਸ਼ ਦੱਸ
ਸਾਡੇ ਕੋਲ ਨਹੀਂ ਦਵਾਈ ਨਹੀਂ ਖਾਣੀ ਹੈਗੀ, ਲਿਜਾਣੇ ਨੂੰ ਲੈ ਜਾਂਦੇ ਆ।
ਖਾ ਲੂੰਗੀ ਮੈਂ।
ਖਾ ਲੂੰਗੀ।
ਪੱਕਾ? ਫਿਰ ਵੀਰਾ ਕਾਹਤੋਂ ਕਹੀ ਜਾਂਦਾ ਖਾਣੀ ਨਹੀਂ?
ਨਹੀਂ ਖਾਊਂਗੀ ਮੈਂ।
ਪਹਿਲਾਂ ਤੂੰ ਆਖੇ ਨਹੀਂ ਸੀ ਲੱਗਦੀ, ਫਿਰ ਤੂੰ ਲੜਨਾ ਜਾ ਕੇ ਘਰੇ, ਤੂੰ ਆਪਦੀ ਮੰਮੀ ਦੇ ਮਗਰ ਲੱਗ ਕੇ ਦੋਨਾਂ ਜਾਣੀਆਂ ਨੇ ਫਿਰ ਤੁਸੀਂ ਖੂਬ ਲੜਾਈ ਕਰਨੀ ਹੈ ਪੂਰੀ।
ਨਹੀਂ ਲੜਦੀ।
ਚੱਲ ਕੋਈ ਨਾ ਮੇਰੀ ਭੈਣ, ਏਦਾਂ ਕਰ, ਮੈਂ ਤੈਨੂੰ ਲੈ ਜਾਊਂਗਾ, ਠੀਕ ਆ? ਹਫ਼ਤਾ ਠਹਿਰ ਤੂੰ।
ਨਹੀਂ, ਹੁਣ ਕੀ ਗੱਲ ਆ?
ਹੁਣ ਹੁਣ ਦੇਖ ਲੈ ਵੀ ਠੰਡ ਕਿੰਨੀ ਹੋਈ ਆ, ਠੀਕ ਆ ਨਾ?
ਫੇਰ ਕੀ ਹੋ ਗਿਆ?
ਬੱਚੇ ਨੂੰ ਮੁੰਡਾ ਨਾਲ ਵਾ।
ਨਾ ਫਰਕ ਪਏਗਾ ਫਰਕ।
ਨਹੀਂ ਕੋਈ ਨਾ, ਉਹਦਾ ਟੈਂਪੂ ਟੁੰਪੂ ਕਰਾ ਦਿੰਨੇ ਅਸੀਂ।
ਆਹੋ।
ਨਹੀਂ ਨਹੀਂ ਕੋਈ ਚੱਕਰ ਨਹੀਂ, ਮੈਂ ਦਸ ਤਰੀਕ ਨੂੰ ਮੈਂ ਆ ਜਾਂਦਾ, ਠੀਕ ਆ?
ਤੂੰ ਅੱਗੇ ਵੀ ਦਸ ਦਿਨ ਕਹਿ ਕੇ ਚੱਲ ਗਿਆ ਸੀਗਾ।
ਹੂੰ।
ਤੇ ਪਿੱਛੇ ਵੀ ਦੇਖਣਾ, ਤੂੰ ਵੀ ਸੋਚਣਾ ਵੀ ਮਾਤਾ ਸਿਆਣੀ ਆ, ਉਹ ਤਾਂ ਮਿੰਟ 'ਚ ਢਿੱਲੀ ਹੋ ਜਾਂਦੀ ਆ।
ਤੇ ਹੁਣ ਇੱਥੇ ਵੀ।
ਹੁਣ ਮੈਂ ਇਕੱਲਾ ਕਿੱਧਰ ਕਿੱਧਰ ਆਵਾਂ ਤੈਨੂੰ ਦੱਸ? ਕੰਮ ਵੀ ਦੇਖਣਾ ਮੈਂ, ਉਹਨੂੰ ਵੀ ਦੇਖਣਾ, ਠੀਕ ਹੈ ਨਾ?
ਨਹੀਂ ਦੇਖੋ ਛੋਟੇ ਵੀਰੇ, ਲੈ ਕੇ ਤਾਂ ਤੁਸੀਂ ਜਾਓ, ਅੱਜ ਤੁਸੀਂ ਆਏ ਇਹਨੂੰ ਲੈ ਕੇ ਜਾਓ।
ਹਾਂਜੀ।
ਤੁਹਾਨੂੰ ਮੈਂ ਕੀ ਕਹਿ ਰਿਹਾ, ਤੁਸੀਂ ਦਸਾਂ ਦਿਨਾਂ ਤੱਕ ਛੱਡ ਜਿਓ ਵਾਪਸ, ਜੇ ਤੁਹਾਨੂੰ ਨਹੀਂ ਸੂਟ ਲੱਗੂਗੀ। ਜੇ ਤੁਹਾਨੂੰ ਲੱਗੂਗਾ ਤੰਗ ਕਰਦੀ ਹੈ, ਵਾਪਸ ਛੱਡ ਦੀ, ਕੋਈ ਨਾ। ਚਲੋ ਵਾਹਿਗੁਰੂ ਜੀ ਮਿਹਰ ਕਰਨ ਜੀ। ਅੱਜ ਇਹ ਵੀਰ ਸੰਤੋਸ਼ ਦਾ ਭਰਾ, ਵੀਰ ਦਾ ਨਾਂ, ਵੀਰੇ ਤੁਹਾਡਾ ਕੀ ਨਾਂ? ਜਿੰਦਰਪਾਲ, ਰੂਪ ਲਾਲ।
ਰੂਪ ਲਾਲ ਜੀ। ਹਾਂਜੀ।
ਰੂਪ ਲਾਲ ਵੀਰ ਲੈਣ ਵਾਸਤੇ ਆਇਆ ਆਪਣੀ ਭੈਣ ਨੂੰ। ਚਾਰ ਚਾਰ ਵੀਹ ਸੌ ਚੌਵੀ ਨੂੰ ਇਹ ਭੈਣ ਮਿਲੀ ਸੀਗੀ ਤੇ ਅੱਜ ਉਨੱਤੀ ਬਾਰਾਂ ਵੀਹ ਸੌ ਚੌਵੀ ਆ, ਨਵਾਂ ਸਾਲ ਚੜ੍ਹਨ ਵਾਲਾ, ਦੋ ਦਿਨ ਰਹਿ ਗਏ ਆ। ਭੈਣ ਨਵਾਂ ਸਾਲ ਆਪਣੇ ਘਰ 'ਚ, ਆਪਣੇ ਪਰਿਵਾਰ 'ਚ, ਆਪਣਿਆਂ ਦੇ ਨਾਲ ਜਾ ਕੇ ਮਾਣੇ ਆਨੰਦ। ਭੈਣ ਨੂੰ ਸਾਡੇ ਕੋਲੇ ਅੱਠ ਮਹੀਨੇ ਹੋ ਗਏ ਆਈ ਨੂੰ। ਅੱਠਾਂ ਮਹੀਨਿਆਂ 'ਚ ਇੱਕ ਵਾਰੀ ਵੀਰਾ ਮਿਲ ਕੇ ਗਿਆ ਪਹਿਲਾਂ ਵੀ ਰੂਪ ਲਾਲ ਆ ਕੇ। ਤੇ ਜਦੋਂ ਇਹ ਭੈਣ ਸਾਨੂੰ ਮਿਲੀ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਭੈਣ ਦੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਇਹਦਾ ਪੱਕਾ ਪਤਾ ਭੈਣ ਦਾ, ਉੱਥੋਂ ਦੇ ਰਹਿਣ ਵਾਲੇ ਤੁਸੀਂ ਹੈ ਨਾ ਜੀ,
ਨਵਾਂ ਸ਼ਹਿਰ ਦੇ ਆ ਜੀ ਰਹਿਣ ਵਾਲੇ।
ਨਵਾਂ ਸ਼ਹਿਰ ਦੇ।
ਹਾਂਜੀ।
ਭੈਣ ਲਵਾਰਸ ਹਾਲਤ ਦੇ ਵਿੱਚ ਦੀਵਾਨ ਹਾਲ ਦੇ ਵਿੱਚ ਪਏ ਸੀਗੇ, ਨਾਲ ਕੋਲੇ ਛੋਟਾ ਜਿਹਾ ਬੱਚਾ ਸੀ ਭੈਣ ਦੇ ਕੋਲੇ, ਤੇ ਉੱਥੋਂ ਵੀਰ ਸਾਡੇ ਕੋਲੇ ਦਲਜੀਤ ਸਿੰਘ ਛੱਡ ਕੇ ਗਏ ਸੀਗੇ। ਤੇ ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਤੇ ਫਿਰ ਇਹਨਾਂ ਦੇ ਬ੍ਰਦਰ ਨਾਲ ਸਾਡਾ ਸੰਪਰਕ ਹੋਇਆ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਰੂਪ ਲਾਲ ਇੱਥੇ ਮਿਲਣ ਆਇਆ ਆਪਣੀ ਭੈਣ ਨੂੰ। ਤੇ ਉਦੋਂ ਸੰਤੋਸ਼ ਭੈਣ ਦੇ ਹਾਲਾਤ ਠੀਕ ਨਹੀਂ ਸੀਗੇ ਜ਼ਿਆਦਾ, ਉਦੋਂ ਭੈਣ ਕਾਫੀ ਅਪਸੈਟ ਸੀ ਤੇ ਉਦੋਂ ਫਿਰ ਅਸੀਂ ਭੇਜਿਆ ਨਹੀਂ ਸੀ ਰੂਪ ਲਾਲ ਦੇ ਨਾਲ। ਵੀਰ ਨੂੰ ਅਸੀਂ ਕਿਹਾ ਸੀ ਵੀ ਇਹਨੂੰ ਹਜੇ ਹੋਰ ਰੱਖਣ ਦੀ ਲੋੜ ਆ। ਵੀਰ ਵੀ ਨਹੀਂ ਸੀ ਲਿਜਾ ਕੇ ਰਾਜੀ, ਇਹ ਕਹਿੰਦਾ ਸੀ ਨਹੀਂ ਵੀਰ ਤੁਸੀਂ ਇੱਥੇ ਰੱਖੋ, ਸਾਡੇ ਆਖੇ ਨੇ ਦਵਾਈ ਨਹੀਂ ਖਾਣੀ, ਆਖੇ ਨਹੀਂ ਲੱਗਦੀ, ਘਰੇ ਲੜਾਈ ਕਰਦੀ ਹੈ, ਬੱਚੇ ਨੂੰ ਵੀ ਨਹੀਂ ਫਿਰ ਨਾਲ ਸਾਡੇ ਮੰਨ ਲਓ ਕੋਲੇ ਰਹਿਣ ਦਿੰਦੀ। ਤੇ ਚਲੋ ਅਸੀਂ ਖੁਦ ਵੀ ਚਾਹੁੰਦੇ ਸੀ ਵੀ ਭੈਣ ਉਦੋਂ ਠੀਕ ਨਹੀਂ ਸੀ ਹਜੇ। ਉਸ ਤੋਂ ਬਾਅਦ ਹੁਣ ਚਾਰ ਪੰਜ ਮਹੀਨੇ ਹੋ ਗਏ ਸੰਤੋਸ਼ ਭੈਣ ਨੂੰ ਸਾਡੇ ਕੋਲ ਰਹਿੰਦੇ। ਹੁਣ ਭੈਣ ਠੀਕ ਵੀ ਹੈ ਬਿਲਕੁਲ, ਸਾਡੇ ਨਾਲ ਸੇਵਾ ਵੀ ਕਰਾਉਂਦੀ ਆ ਤੇ ਜੋਤ ਵੀ ਹੁਣ ਅੱਗੇ ਨਾਲੋਂ ਬਹੁਤ ਐਕਟਿਵ ਹੋ ਗਿਆ, ਠੀਕ ਆ। ਹੁਣ ਇਹ ਘਰੇ ਜਾਣਾ ਚਾਹੁੰਦੀ ਹੈ ਭੈਣ, ਭੈਣ ਚਾਹੁੰਦੀ ਹੈ ਵੀ ਮੈਂ ਆਪਦੇ ਪਿੰਡ ਜਾਵਾਂ ਤੇ ਭਰਾ ਚਾਹੁੰਦਾ ਵੀ ਹਜੇ ਇਹ ਇੱਥੇ ਹੀ ਰਵੇ ਹੋਰ, ਵੀ ਇਹਨੂੰ ਨਾ ਲੈ ਕੇ ਜਾਂਦਾ ਲਿਆ ਜਾਵੇ, ਕਿਉਂਕਿ ਇਹ ਡਰਦੇ ਆ ਵੀ ਦੁਬਾਰਾ ਫੇਰ ਨਾ ਉਵੇਂ ਹੋਵੇ, ਫੇਰ ਨਾ ਕਿਸੇ ਪਾਸੇ ਚਲੀ ਜਾਵੇ।
ਤੇ ਅਰਦਾਸ ਕਰਿਓ ਸੰਤੋਸ਼ ਭੈਣ ਵਾਸਤੇ, ਸੰਤੋਸ਼ ਭੈਣ ਤੰਦਰੁਸਤ ਰਵੇ, ਤਕੜੀ ਰਵੇ, ਚੜ੍ਹਦੀ ਕਲਾ 'ਚ ਰਵੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਬੱਚੇ ਦੀ ਚੰਗੀ ਪਰਵਰਿਸ਼ ਕਰ ਸਕੇ। ਬਾਕੀ ਜੇ ਸਾਡੇ ਕੋਲੇ ਇੱਥੇ ਰਹਿਣਾ ਚਾਹੁੰਦੀ ਹੈ ਭੈਣ, ਜਦੋਂ ਮਰਜ਼ੀ ਆ ਜਾਵੇ, ਸਾਡੇ ਵੱਲੋਂ ਦਰਵਾਜ਼ੇ ਖੁੱਲੇ ਆ ਤੇਰੇ ਹਮੇਸ਼ਾ। ਠੀਕ ਹੈ ਭੈਣ, ਜੇ ਤੂੰ ਦਸਾਂ ਦਿਨਾਂ ਨੂੰ ਮੁੜਿਆ ਆਵੇਂ ਤਾਂ ਤੇਰਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਇਹਦੀ ਜੋਤ ਦੀ ਪੜ੍ਹਾਈ ਜਿਵੇਂ ਦੂਜੇ ਬੱਚੇ ਪੜ੍ਹਦੇ ਆ ਨਾ, ਪਰ ਉਹ ਨਹੀਂ ਸਾਰੇ, ਇਹਦੀ ਪੜ੍ਹਾਈ ਵੀ ਆਪਾਂ ਸ਼ੁਰੂ ਕਰਾ ਦਾਂਗੇ ਇੱਥੇ। ਠੀਕ ਆ? ਪੱਕੀ ਗੱਲ ਆ? ਵਾਅਦਾ ਕਰਕੇ ਚੱਲੇ ਹੈ? ਪੱਕਾ ਵਾਅਦਾ ਕਰੀ ਭਰਾ ਨਾਲ। ਬਸ ਠੀਕ ਆ। ਤੇ ਤੁਹਾਡਾ ਪਿੰਡ ਕਿਹੜਾ ਜੀ?
ਨਵਾਂ ਸ਼ਹਿਰ ਹੈ ਜੀ।
ਨਵਾਂ ਸ਼ਹਿਰ ਖਾਸ ਕੋਈ ਮਹੱਲਾ?
ਖਾਸ ਹੀ ਸ਼ਹਿਰ, ਗੁਰੂ ਤੇਗ ਬਹਾਦਰ ਨਗਰ ਹੈ ਜੀ।
ਗੁਰੂ ਤੇਗ ਬਹਾਦਰ ਨਗਰ ਮਹੱਲੇ 'ਚ ਨਵਾਂ ਸ਼ਹਿਰ ਦੇ ਵਿੱਚ ਰਹਿੰਦੇ ਹੋ,
ਹਾਂਜੀ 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 ਰਾਹੋਂ ਰੋਡ 'ਤੇ ਆ, ਖਾਰਾ ਕਲੋਨੀ।
ਖਾਰਾ ਕਲੋਨੀ, ਰਾਹੋਂ ਰੋਡ ਤੇ।
ਹਾਂਜੀ ਹਾਂਜੀ।
ਚਲੋ ਕਰਿਓ ਅਰਦਾਸ ਜੀ ਭੈਣ ਸਰੋਜ ਸੰਤੋਸ਼ ਦੇ ਤੇ ਸੰਤੋਸ਼ ਦੇ ਬੇਟੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।